ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਦਿੱਤਿਆਂ ਬਾਝ ਨਹੀਂ ਰਹਿਣਾ। ਦੋ ਸਾੜ ਕਰ ਦਿੱਤਾ ਗਿਆ। ਦੋਵਾਂ ਪਾਸਿਆਂ ਤੋਂ ਆਵਾਜ਼ ਆਉਂਦੀ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਪ੍ਰਵਾਨ ਹੋ ਜਾਂਦੇ ਨੇ। ਇਹੋ ਜਿਹੇ ਗੰਡੀਰ ਮਰਦ ਪੈਦਾ ਹੁੰਦੇ ਰਹਿੰਦੇ ਨੇ, ਕਿਉਂਕਿ ਗੁਰੂ ਕੇ ਸਿੱਖੋ, ਮੈਂ ਤੁਹਾਡੇ ਨਾਲ ਗੱਲ ਸ਼ੁਰੂ ਕੀਤੀ ਵੀ ਧੰਨ ਪੰਚਮ ਪਾਤਸ਼ਾਹ ਤਰਨ ਤਾਰਨ ਦੀ ਧਰਤੀ ਤੇ ਬਿਰਾਜਮਾਨ ਸਨ। ਧਰਤੀ ਨੇ ਆ ਕਰਕੇ ਪੁਕਾਰ ਕੀਤੀ, ਮਹਾਰਾਜ, ਮੇਰੇ ਤੇ ਬਹੁਤ ਅਤਿਆਚਾਰ ਹੋਏ ਨੇ, ਮੁਸਲਮਾਨਾਂ ਦੀਆਂ ਧੀਆਂ ਹਿੰਦੂਆਂ ਦੇ ਕਾਬੂ ਆ ਜਾਣੀਆਂ ਤੇ ਬੇਪਤ ਹੋ ਜਾਣੀਆਂ, ਮੁਸਲਮਾਨਾਂ ਦੀਆਂ ਲੜਕੀਆਂ ਹਿੰਦੂਆਂ ਦੇ ਕੋਲ ਆ ਜਾਣੀਆਂ ਤੇ ਬੇਪਤ ਹੋ ਜਾਣੀਆਂ। ਪਾਤਸ਼ਾਹ, ਮੇਰੇ ਤੇ ਏਡਾ ਤਾਂਡਵ ਰਚਿਆ ਗਿਆ, ਮੇਰੇ ਤੇ ਧੱਕਾ ਹੋਇਆ, ਮੇਰੇ ਤੇ ਕਤਲੇਆਮ ਹੋਇਆ, ਮੇਰੀ ਹਿੱਕ ਦੇ ਉੱਤੇ ਇਸ ਧਰਤੀ ਤੇ ਸਰੀਰਾਂ ਦਾ ਮੁੱਲ ਲੱਗਾ। ਜਿੱਦਣ ਦੇ ਤੁਸੀਂ ਆਏ ਹੋ, ਉਦਣ ਦੀ ਸ਼ਾਂਤੀ ਹੈ। ਮਹਾਰਾਜ, ਮੈਂ ਬੇਨਤੀ ਕਰਨ ਆਈ ਹਾਂ, ਨਾਲੇ ਨਮਸਕਾਰ ਕਰਨ ਵਾਸਤੇ ਆਈ, ਤੁਸੀਂ ਜਾਓਗੇ ਤੇ ਨਹੀਂ? ਧੰਨ ਪੰਚਮ ਪਾਤਸ਼ਾਹ ਨੇ ਇਸ਼ਾਰਾ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੱਲ, ਧਰਤੀ ਮਾਂ ਸਰ੍ਹਾਣੇ ਥੱਲੇ ਬਾਂਹ ਦੇ ਕੇ ਸੌਂਦਾ, ਜਿੰਨਾ ਚਿਰ ਤੱਕ ਉੱਗ ਬਣੋ ਤੇ ਆਪ ਬਣੋ। ਲਹਿੰਦੇ ਤੋਂ ਚੜ੍ਹਦੇ ਤੱਕ ਤੇ ਚੜ੍ਹਦੇ ਤੋਂ ਲਹਿੰਦੇ ਤੱਕ, ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇਗਾ, ਮੈਂ ਸਦੀਵੀ ਤੇਰੇ ਤੇ ਰਵਾਂਗਾ, ਮੈਂ ਤੇਰੇ ਤੇ ਮਰਦ ਪੈਦਾ ਕਰਦਾ ਰਵਾਂਗਾ, ਤੇਰੇ ਤੇ ਸੂਰਮੇ ਪੈਦਾ ਹੁੰਦੇ ਰਹਿਣਗੇ। ਸਰਕਾਰਾਂ ਦਬਾਅ ਪਾਉਂਦੀਆਂ ਨੇ, ਪਾਉਂਦੀਆਂ ਆਈਆਂ ਨੇ, ਪਾਉਂਦੀਆਂ ਰਹਿਣਗੀਆਂ। ਇਹਨਾਂ ਦੇ ਵਿੱਚ ਹੀ ਮੈਂ ਕੋਈ ਮਰਦ ਪੈਦਾ ਕਰ ਦਿਆ ਕਰਾਂਗਾ, ਜਿਹੜਾ ਅਣਖ ਨੂੰ ਜਗਾ ਕਰਕੇ ਚੱਲਿਆ ਜਾਵੇਗਾ ਤੇ ਸੱਚ ਦਾ ਦੀਵਾ ਲੈ ਕਰਕੇ ਭਾਵੇਂ ਦੋ ਕਦਮ ਹੀ ਜਾਵੇ, ਉਹਦਾ ਆਇਆ ਪ੍ਰਵਾਨ ਹੋਵੇਗਾ, ਉਹ ਜੰਮਣ ਮਰਨ 'ਚ ਨਹੀਂ ਪਵੇਗਾ, ਭਾਵੇਂ ਕਦਮ ਹੀ ਤੁਰਦਾ ਹੋਵੇ। ਜਦੋਂ ਧੰਨ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਭਾਈ ਆਲਮ ਸਿੰਘ ਨੇ ਬੇਨਤੀ ਕੀਤੀ ਤੋਸ਼ੇਖਾਨੇ ਦੇ ਵਿੱਚ, ਮਹਾਰਾਜ, ਤੁਸੀਂ ਕਿਰਪਾ ਕਰਕੇ ਕਿਲ੍ਹਾ ਛੱਡਦੇ ਲੱਗੇ ਹੋ। ਜਦੋਂ ਗੁਰੂ ਕਾ ਖਾਲਸਾ ਨਗਰ ਕੀਰਤਨ ਕੱਢਦਾ ਤੇ ਪੰਜ ਨਿਸ਼ਾਨਚੀ ਲੱਗਦੇ ਸਨ। ਅੱਜ ਖਾਲਸੇ ਤੇ ਬਿਪਤਾ ਦਾ ਸਮਾਂ ਤੇ 10 ਲੱਖ ਫੌਜ, 22 ਧਾਰ ਦੇ ਰਾਜੇ ਤੁਹਾਡੇ ਦੁਸ਼ਮਣ ਬਣੇ ਬੈਠੇ ਨੇ। ਅੱਜ ਵੀ ਪੰਜ ਨਿਸ਼ਾਨਚੀ ਲੱਗਣੇ ਨੇ। ਤੇ ਧੰਨ ਕਲਗੀਧਰ ਪਾਤਸ਼ਾਹ ਨੇ ਆਖਿਆ, ਨਾ ਸਿੱਖਾ, ਅੱਜ ਤੇਰਾ ਹੱਥ ਤਲਵਾਰ ਦੀ ਮੁੱਠੀ ਤੇ ਵੀ ਜਾਵੇਗਾ, ਤੂੰ ਨਿਸ਼ਾਨ ਦੀ ਸੇਵਾ ਕਰ। ਤੇ ਜਿਹੜੇ ਤੇਰੇ ਨਾਲ ਚਾਰ ਨਿਸ਼ਾਨਚੀ ਲੱਗਦੇ ਸਨ, ਉਹਨਾਂ ਨੂੰ ਕਹਿ ਕਿ ਤਲਵਾਰ ਦੀ ਮੁੱਠੀ ਤੇ ਹੱਥ ਲੈ ਜਾਓ, ਘੋੜਿਆਂ ਤੇ ਬਹਿ ਜਾਓ।
ਜਿਵੇਂ ਕੁਦਰਤ ਕਰੇਗੀ ਉਵੇਂ ਵਰਤਿਆ ਜਾਵੇਗਾ। ਹੁਣ 10 ਲੱਖ ਫੌਜ ਨੇ ਤੁਹਾਡੇ ਤੇ ਪੈਣਾ ਜੇ, ਜਿਵੇਂ ਭੁੱਖਾ ਸ਼ੇਰ ਪੈਂਦਾ ਹੈ, ਐਵੇਂ ਤਿਵੇਂ ਆਪਣਾ ਬਚਾਅ ਕਰਕੇ ਨਿਕਲਣਾ ਜੇ। ਜੋ ਹੋਵੇਗਾ ਤੁਹਾਨੂੰ ਅਗਾੜੀ ਜਾ ਕਰਕੇ ਕੱਟਾਂਗੇ, ਨਹੀਂ ਤੇ ਮੈਂ ਸੱਚਖੰਡ ਦੇ ਦਰਵਾਜ਼ੇ ਖੋਲ੍ਹ ਦਿਆਂਗਾ। ਮਰਦੋ, ਤੁਸੀਂ ਮੇਰੇ ਨਾਲ ਰਹੇ ਹੋ। ਜਦੋਂ ਬਾਬੇ ਆਲਮ ਸਿੰਘ ਨੇ ਨਿਸ਼ਾਨ ਲਿਆ, ਤੇਲੀਏ ਘੋੜੇ ਤੇ ਹੋਇਆ ਸਵਾਰ ਤੇ ਅਗਾੜੀ ਨਗਾਰਚੀ ਲੱਗਾ ਤੇ ਦਰਵਾਜ਼ਾ ਖੋਲ੍ਹ ਦਿੱਤਾ ਗਿਆ ਤੇ ਗੁਰੂ ਕੇ ਸਿੱਖ ਨੇ ਪੜ੍ਹਿਆ, ਦੇਸ਼ ਬਹਾਦਰ ਮੋਹਿ ਏਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਨਾ ਡਰ ਅਰਿ ਸੋ ਜਬ ਚਾਹੇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦਰਵਾਜ਼ਾ ਖੋਲ੍ਹਿਆ, ਉੱਚਾ ਨਿਸ਼ਾਨ ਝੁਲਦਾ ਵਜੀਦੇ ਨੇ ਤੱਕਿਆ। 10,000 ਫੌਜ ਦਾ ਘੇਰਾ ਪਾ ਕਰਕੇ ਗੁਰੂ ਕੇ ਸਿੱਖ ਨੂੰ ਕਬਜ਼ੇ 'ਚ ਕੀਤਾ। ਆਵਾਜ਼ ਮਾਰ ਕੇ ਵਜੀਦੇ ਨੇ ਆਖਿਆ, ਬਾਬਾ, ਨਿਸ਼ਾਨ ਧਰਤੀ ਤੇ ਸੁੱਟ ਦੇ, ਤੁਸੀਂ ਗੁਲਾਮ ਹੋ, ਅਸੀਂ ਤੁਹਾਨੂੰ ਕਬਜ਼ੇ 'ਚ ਕਰ ਲਿਆ ਹੈ। ਤੇ ਗਾੜੀਓਂ ਗੁਰੂ ਕੇ ਸਿੱਖ ਨੇ ਆਖਿਆ, ਖਾ ਕੇ ਦਾਊ ਦੀਆਂ ਕਸਮਾਂ, ਖਾ ਕੇ ਕੁਰਾਨ ਦੀਆਂ ਕਸਮਾਂ, ਸਹੁੰਆਂ ਤੋਲਣ ਵਾਲੇ ਤੁਹਾਡੇ ਆਖੇ ਲੱਗ ਕੇ ਸੁੱਟ ਦਿਆਂ, ਮੈਨੂੰ ਤਰਲੋਚੀ ਨੇ ਮਾਰ ਕੇ ਫੜਾਇਆ ਹੈ। ਉਹਨੇ ਆਖਿਆ, ਮੇਰੇ ਕੋਲ ਇਹੋ ਜਿਹਾ ਗੁਰਜੀਤ ਮਰਦ ਹੈ ਜਿਹੜਾ ਘੋੜੇ ਤੇ ਸਵਾਰ ਹੋ ਕਰਕੇ ਧੌਣਾਂ ਵਾਰ ਮਾਰਦਾ ਤੇ ਮੌਤ ਕਰਕੇ ਰੱਖ ਦਿੰਦਾ ਈ। ਉਹਨੇ ਆਖਿਆ, ਮੈਂ ਨਹੀਂ ਸੁੱਟਾਂਗਾ। ਉਹਨੇ ਆਪਣੇ ਵਜ਼ੀਰ ਨੂੰ ਆਵਾਜ਼ ਮਾਰੀ, ਘੋੜੇ ਤੇ ਚੜ੍ਹ, ਇਹਦੇ ਦੋਵੇਂ ਗੁੱਟ ਵੱਢ ਦੇ। ਉਹਨੇ ਘੋੜੇ ਤੇ ਚੜ੍ਹ ਕਰਕੇ ਲਾਗੋਂ ਵੀ ਘੋੜਾ ਕੱਢਿਆ, ਖਿੱਚ ਕੇ ਤਲਵਾਰ ਮਾਰੀ, ਦੋਵੇਂ ਗੁੱਟ ਧਰਤੀ ਤੇ ਸੁੱਟ ਦਿੱਤੇ, ਨਾਲ ਨਿਸ਼ਾਨ ਡਿੱਗ ਪਿਆ। ਉਹਨੇ ਘੋੜੀ ਤੋਂ ਪੁਲਾਕੀ ਮਾਰੀ, ਥੱਲੇ ਆਇਆ, ਉਹਨੇ ਪੈਰਾਂ 'ਚ ਨਿਸ਼ਾਨ ਖੜ੍ਹਾ ਕਰ ਦਿੱਤਾ। ਵਜੀਦੇ ਨੇ ਆਖਿਆ, ਤੇਰੇ ਪੈਰ ਵੱਢ ਦਿੱਤੇ ਜਾਣਗੇ। ਉਹਨੇ ਆਖਿਆ, ਕੋਈ ਨਹੀਂ। ਉਹਨਾਂ ਪੈਰ ਵੱਢ ਦਿੱਤੇ, ਨਿਸ਼ਾਨ ਧਰਤੀ ਤੇ ਡਿੱਗ ਪਿਆ। ਉਹਨੇ ਮੂੰਹ ਵਿੱਚ ਕੱਪੜਾ ਲੈ ਕੇ ਤੇ ਨਿਸ਼ਾਨ ਖੜ੍ਹਾ ਕਰ ਦਿੱਤਾ। ਵਜੀਦੇ ਨੇ ਆਖਿਆ, ਤੇਰੇ ਗੁੱਟ ਵੱਢੇ ਗਏ ਨੇ, ਤੇਰੇ ਪੈਰ ਵੱਢੇ ਗਏ ਨੇ, ਕਾਕਾ ਤੇਰੀ ਧੌਣ ਵੱਢ ਦਿੱਤੀ ਜਾਵੇਗੀ, ਮੁੜ ਕੇ ਵੀ ਤੇ ਨਿਸ਼ਾਨ ਧਰਤੀ ਤੇ ਡਿੱਗੇਗਾ। ਤੇ ਤੁਹਾਡੇ ਮਰਦ ਨੇ ਪਤਾ ਕੀ ਆਖਿਆ? ਮੁੜ ਕੇ ਨਿਸ਼ਾਨ ਵਾਲਾ ਜਾਣੇ, ਮੇਰੀ ਸਿਰ ਧੜ ਨਾਲ ਨਿਭ ਗਈ। ਨਿਸ਼ਾਨ ਅੱਜ ਵੀ ਝੁੱਲਦੇ ਨੇ, ਮਰਦਾਂ ਦੀ ਗਾਥਾ ਅੱਜ ਵੀ ਗਾਈ ਜਾਂਦੀ ਹੈ। ਵਜੀਦੇ ਦੀਆਂ ਧੱਜੀਆਂ ਉੱਡ ਗਈਆਂ, ਧੱਜੀਆਂ। ਗੁਰੂ ਕੇ ਸਿੱਖੋ, ਪਤਾ ਕਿੱਦਾਂ ਮਾਰਿਆ?
ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰੋ ਜੀ।
ਨਾਨਕ ਨਿਰੰਕਾਰੀ ਦੇ ਸਿੱਖਾਂ ਨੇ।
ਤਗਾਲਾ ਨੂੰ ਕਬੱਡੀ ਵੀ ਵਿਖਾਵਾਂਗੇ ਆਪਾਂ ਤੁਹਾਨੂੰ।
ਕਿੰਨਾ ਸਮਾਂ ਹੋ ਗਿਆ ਹੈ? ਆਪਾਂ ਕਹੀਏ ਨਾ ਵੀ ਅਸਰ ਕੋਈ ਨਹੀਂ, ਅਸਰ ਪਵੇਗਾ। ਅਜੇ ਲੰਮਾ ਸਮਾਂ ਤਾਂ ਹੋ ਲੈਣ ਦਿਓ। ਗੁਰੂ ਕੇ ਸਿੱਖੋ, ਜਿਨ੍ਹਾਂ 84 'ਚ ਅਟੈਕ ਕਰਾਇਆ, ਉਹ ਵੀ ਤੇ ਅਜੇ ਨਾਲ ਹੀ ਤੁਰੇ ਫਿਰਦੇ ਨੇ, ਉਹ ਵੀ ਰੁਤਬੇ ਭਾਲਦੇ ਫਿਰਦੇ, ਕਿਤੇ ਗੱਦੀ ਤੇ ਬਹਿ ਜਾਈਏ। ਇਤਿਹਾਸ ਬਣਦਾ ਜੇ 50 ਸਾਲਾਂ ਬਾਅਦ, 50 ਸਾਲ ਹੋ ਲੈਣ ਦਿਓ, ਦੇਖੋ ਕਿਵੇਂ ਇਹਨਾਂ ਦੇ ਲੋਕ ਛਿੱਤਰ ਮਾਰਦੇ ਨੇ। ਇਹਨਾਂ ਨੂੰ ਨਹੀਂ ਪਤਾ ਕਿ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਹੈ। ਜਿਹੜਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚੜ੍ਹ ਕੇ ਆਇਆ, ਰੂਸ ਆਇਆ, ਫੇਰ ਕਾਕਾ, ਅੱਜ ਲੱਖਾਂ ਦੀ ਤਾਦਾਦ ਦੇ ਨਾਲ ਉੱਥੇ ਗੋਲੀ ਮਾਰੀ ਕੇ ਕਤਲੇਆਮ ਹੋਈ ਜਾਂਦਾ ਸੀ। ਅਮਰੀਕਾ ਚੜ੍ਹ ਕੇ ਆਇਆ, ਆ ਕੇ ਪੁੱਛਿਆ ਗਿਆ ਤੇ ਸਾਰੇ
ਸ਼ੇਅਰ ਕਮੈਂਟ ਬਾਈ ਜ਼ਰੂਰ ਕਰਿਓ, ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਬਾਰਡਰ ਤੇ ਇਤਿਹਾਸਿਕ ਮੇਲਾ ਧੰਨ ਧੰਨ ਬਾਬਾ ਮੇਘ ਸਿੰਘ ਸ਼ਹੀਦ ਦਾ, ਤਾਂ ਕਰਕੇ। ਹੋਰ ਜੱਸ ਵਧੀਆ ਜੀ। ਸੁਣਾ ਦਿਓ ਬਾਬਾ ਮੇਘ ਸਿੰਘ ਸ਼ਹੀਦ ਦੀ ਸੱਚੇ ਪਾਤਸ਼ਾਹ ਦੀ।
ਤੇ ਚਿੜੀ ਕਹਿੰਦੀ ਮੈਂ ਮੰਗਾਂਗੀ ਮਨੁੱਖਾ ਜਾਮਾ, ਉਹਦੇ ਵਿੱਚ ਕਰਾਂਗੀ ਬੰਦਗੀ। ਬੰਦਗੀ ਕਰਕੇ 83,99,999 ਜੂਨ ਦੇ ਗੇੜੇ ਨੂੰ ਮੁਕਾ ਕਰਕੇ ਸ਼ੌ ਰੂਪੀ ਪਰਮਾਤਮਾ ਦੇ ਘਰ ਚਲੀ ਜਾਵਾਂਗੀ, ਜਿਹਦੀ ਬਾਬਤ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ।
ਹੋਰ ਨਰਵੈਲ
ਸਤਿਨਾਮ
ਕਿਵੇਂ
ਵਾਹਿਗੁਰੂ,
ਮਿਲਦਾ ਮੈਂ ਵੀਡੀਓ ਬਣਾਉਣਾ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਦੇ ਵੀ ਤਾਕਤ ਤੇ ਸ਼ੱਕ ਨਹੀਂ ਕਰੀਦਾ, ਤਾਕਤ ਦੀ ਪੂਜਾ ਕਰੀਦੀ ਹੈ। ਪ੍ਰਮਾਤਮਾ ਤੇਰੇ ਵਰਗਾ ਕੋਈ ਨਹੀਂ, ਤੇਰਾ ਸਾਨੀ ਕੋਈ ਨਹੀਂ। ਜਿਹੜੇ ਮਨੁੱਖ ਤਾਕਤ ਤੇ ਸ਼ੱਕ ਕਰ ਜਾਂਦੇ ਨੇ, ਅਬ ਕੀ ਛੁਟਕੀ ਠੌਰ ਨਾ ਠਾਉ, ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ।
ਜਿਹੜਾ ਇਹਦੇ ਤੇ ਸ਼ੱਕ ਕਰਨ ਲੱਗ ਪੈਂਦਾ, ਗੁਰੂ ਕੇ ਸਿੱਖੋ, ਉਹਦਾ ਜੰਮਣ ਤੇ ਮਰਨ ਦਾ ਗੇੜਾ ਜਿਹੜਾ ਉਹ ਭਵ ਸਾਗਰ ਵੱਲ ਨੂੰ ਤੁਰ ਪੈਂਦਾ ਹੈ। ਇਸ ਕਰਕੇ ਗੁਰੂ ਕੇ ਸਿੱਖੋ, ਤੁਸੀਂ ਮਰਦਾਂ ਦੀ, ਮਹਾਂਪੁਰਸ਼ ਬਾਬੇ ਸ਼ਹੀਦਾਂ ਦੀ ਯਾਦ ਮਨਾਉਂਦੇ ਹੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪ੍ਰੇਰ ਕੇ ਲਿਆਇਆ ਕਰੋ। ਮੈਂ ਬਾਬਾ ਜੀ ਦੇ ਨਾਲ ਇਜ਼ਰਾਈਲ ਗਿਆ, 12 ਸਾਲ ਦੇ ਬੱਚੇ ਦੇ ਹੱਥ ਵਿੱਚ ਢੀਮ ਦੇ ਕੇ ਕਹਿੰਦੇ, ਕਾਕਾ ਜਹਾਜ਼ ਤੇ ਮਾਰ। 36,000 ਫੁੱਟ ਦੀ ਉਚਾਈ ਤੇ ਜਹਾਜ਼ ਜਾਂਦਾ, ਹੁਣ 12 ਸਾਲ ਦਾ ਕਾਕਾ ਢੀਮ ਥੋੜੀ ਮਾਰ ਦੇਗਾ। ਉਹ ਬਾਹਰ ਦੇ ਵਿੱਚ ਆਉਂਦਾ ਹੈ। ਦੂਜੀ ਵਾਰ ਪਾਉਂਦੇ ਨੇ, ਫਿਰ ਡਿੱਗ ਪੈਂਦਾ, ਤੀਜੀ ਵਾਰ ਪਾਉਂਦੇ ਨੇ, ਫਿਰ ਡਿੱਗ ਪੈਂਦਾ ਹੈ। ਉਹਨੂੰ ਫਿਰ ਪੁੱਛਿਆ ਜਾਂਦਾ, ਕਾਕਾ ਛੇਤੀ ਕਰਕੇ ਸੁੱਟਣਾ ਹੈ? ਉਹਨੇ ਆਖਿਆ ਸੁੱਟਣਾ। 18 ਸਾਲ ਦੀ ਬਾਬਾ ਫਿਰ ਉਹ ਅੰਮ੍ਰਿਤਪਾਲ ਵਰਗੇ ਬਣਾ ਦਿੰਦੇ ਨੇ। ਕਹਿੰਦੇ, ਕਾਕਾ ਤੂੰ ਕੌਣ?
ਸ਼ੇਅਰ ਕਰ ਦਿਓ ਯਾਰ, ਤੁਹਾਡੇ ਇੱਕ ਸ਼ੇਅਰ ਨਾਲ ਕਈਆਂ ਕੋਲ ਵੀਡੀਓ ਪਹੁੰਚ ਜਾਣੀ। ਤਕਾਲਾ ਨੂੰ ਆਪਾਂ ਕਬੱਡੀ ਜਿਹੜੀ ਉਹ ਵੀ ਵਿਖਾਵਾਂਗੇ ਤੁਹਾਨੂੰ ਲਾਈਵ, ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
1,60,000 ਦੀਆਂ ਚੜ੍ਹਦੀਆਂ ਨੇ, 1,60,000 ਦੀਆਂ ਚੜ੍ਹਦੀਆਂ ਨੇ। 12 ਘੰਟੇ ਰਾਤ ਤੇ 12 ਘੰਟੇ ਦਿਨ। ਏਡਾ ਵੱਡਾ ਡਰੱਗ ਦਾ ਧੰਦਾ ਹੋਵੇ ਤੇ ਗੁਰੂ ਕੇ ਸਿੱਖੋ, ਇੱਕ ਮਰਦ ਸੁੱਤਾ ਹੋਵੇ ਤੇ ਉਹਨੂੰ ਜੀਣ ਕਿਵੇਂ ਦੇਣਗੇ? ਜਿੱਥੇ ਕੁੱਲ ਸਰਕਾਰਾਂ ਨਸ਼ੇ ਤੋਂ ਚੱਲਦੀਆਂ ਹੋਣ, ਗੁਰੂ ਕੇ ਸਿੱਖੋ, ਉਹਨੂੰ ਕਿਤੇ ਸਾਹ ਲੈਣ ਦੇਣਾ ਸੀ? ਇਹਨਾਂ ਤਾਂ ਇਹ ਵੀ ਨਹੀਂ ਬੋਲਣ ਦੇਣਾ ਸੀ, ਬੋਲਿਆ ਹੀ ਤਾਂ ਹੈ, ਉਹਦੇ ਅੰਦਰ ਅੰਮ੍ਰਿਤ ਬੋਲਿਆ ਹੈ। ਅੰਮ੍ਰਿਤ ਉਹਨੇ ਅਨੰਦਪੁਰ ਸਾਹਿਬ ਤੋਂ ਛਕਿਆ ਹੈ। ਅਨੰਦਪੁਰ ਸਾਡੇ ਪਿਤਾ ਦਾ ਘਰ ਹੈ। ਗੁਰੂ ਕੇ ਸਿੱਖੋ, ਇੱਥੇ ਮਿਲਦਾ ਕੀ ਹੈ? ਮੇਰੇ ਤੋਂ ਬਾਅਦ।